ਤੇ ਮੈਂ ਹੁਣ
ਠੀਕ ਆ, ਪੜ੍ਹਾਈ ਦਾ ਵੀ ਕੋਈ ਮੁੱਲ ਆ, ਪਰ ਜਿਹੜੇ ਪਰਿਵਾਰ ਇਹਨਾਂ ਤੇ ਦੇਰ ਤੋਂ ਚੱਲ ਰਹੇ ਆ, ਤਜਰਬੇ ਆ, ਤਜਰਬਿਆਂ ਨਾਲ ਹੀ ਚੱਲਦੇ ਆ। ਜੇ ਪਿਛਲੇ ਪਰਿਵਾਰਾਂ ਦੇ ਮੈਂ ਨਾਮ ਲਵਾਂ ਵੀ ਬਾਦਲ ਪਰਿਵਾਰ ਜਾਂ ਕੈਪਟਨ ਪਰਿਵਾਰ, ਸੋ ਉਹਨਾਂ ਦਾ ਲੰਮਾ ਸੰਘਰਸ਼ ਕਰਕੇ ਜਿੰਨਾ ਵੀ ਸਾਡਾ ਸੰਵਿਧਾਨ ਆ, ਉਹਨਾਂ ਨੂੰ ਪੜ੍ਹਨ ਦੀ ਲੋੜ ਨਹੀਂ, ਉਹਨਾਂ ਦੇ ਪੋਟਿਆਂ ਤੇ ਆ। ਅਫਸਰਾਂ ਨੂੰ ਪੁੱਛ ਲੈਂਦੇ ਆ ਵੀ ਆਹ ਕੀ ਹੋਊਗਾ। ਤੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਨੂੰ ਐ ਨਹੀਂ ਸੀ ਪਤਾ ਵੀ ਸਦਨ ਕਿਵੇਂ ਸੱਦਿਆ ਜਾਂਦਾ।
ਕਾਂਗਰਸ ਪਾਰਟੀ।
ਰਾਜਪਾਲ ਤੇ ਇਤਰਾਜ਼ ਲਾਇਆ ਤੇ ਰਾਜਪਾਲ ਨੇ ਇਹਨਾਂ ਨੂੰ ਇੱਕ ਲੈਟਰ ਵੀ ਲਿਖਿਆ, ਜਿਹਦੇ ਵਿੱਚ ਉਹਨਾਂ ਨੇ ਲਿਖਿਆ, ਕਹਿੰਦਾ ਸੰਵਿਧਾਨ ਦਾ ਪੰਨਾ ਨੰਬਰ 167 ਤੇ 68 ਸ਼ਾਇਦ ਪੜ੍ਹ ਲਓ, ਜਿਹੜਾ ਕਹਿੰਦਾ ਸੰਵਿਧਾਨ ਦੀ ਤੁਸੀਂ ਸੱਦ ਰਹੇ ਹੋ ਵੀ ਇਹ ਸੰਵਿਧਾਨ ਦੇ ਹਿਸਾਬ ਨਾਲ ਤੁਸੀਂ ਜਦੋਂ ਸੈਸ਼ਨ ਸੱਦੋਗੇ ਕਿਸ ਤਰੀਕੇ ਨਾਲ ਸੱਦਿਆ ਜਾਂਦਾ, ਤੁਸੀਂ ਮੇਰੇ ਤੇ ਇਤਰਾਜ਼ ਨਾ ਕਰੋ, ਤੁਹਾਨੂੰ ਜਾਂ ਤਾਂ ਤੁਹਾਡੇ ਅਫਸਰ ਦੱਸ ਨਹੀਂ ਰਹੇ ਤੇ ਤੁਹਾਨੂੰ ਇਹਦੇ ਬਾਰੇ ਪਤਾ ਨਹੀਂ। ਸੋ ਇਹਦੇ ਵਿੱਚ ਵੀ ਇਹ ਆ ਰਿਹਾ ਵੀ ਇਹ ਇਹਨਾਂ ਦੀ ਆਪਦੀ ਇੱਕ ਅੜੀਅਲ ਰਵੱਈਆ, ਜਿਹੜੇ ਦੇ ਵਿੱਚ ਅਫਸਰਾਂ ਨੂੰ ਵੀ ਇਹ ਉਹ ਅੜੀਅਲ ਰਵੱਈਆ ਵਰਤਦੇ ਆ। ਸਟੇਜ ਤੋਂ ਜਿਵੇਂ ਨੱਚਣ ਵਾਲਾ ਕਹਿੰਦਾ ਵੀ ਐਂ ਕਰਨਾ ਤੇ ਢੋਲਕੀ ਵਾਲਾ ਉਹਦੇ ਇਸ਼ਾਰੇ ਤੇ ਬਦਲ ਜਾਂਦੇ, ਅਫਸਰਾਂ ਨੂੰ ਬਦਲਾਉਣਾ ਚਾਹੁੰਦੇ ਸੀ। ਅਫਸਰਾਂ ਨੇ ਜਿਨ੍ਹਾਂ ਨੇ ਆਈਏਐਸ ਪੀਸੀਐਸ ਕੀਤੀਆਂ, ਪੜ੍ਹਾਈਆਂ ਤੇ ਡਿਗਰੀਆਂ ਕੀਤੀਆਂ, ਉਹਨਾਂ ਨੂੰ ਪਤਾ ਵੀ ਕੀ ਆ ਦਾ ਸੰਵਿਧਾਨ ਦੇ ਤੇ ਕਾਨੂੰਨ ਦੇ ਰਾਹ ਕੀ ਆ। ਉਹਨਾਂ ਨੂੰ ਜਦੋਂ ਇਹ ਅੱਖ ਕੱਢ ਕੇ ਆਪਦੇ ਨਿਸ਼ਾਨੇ ਤੇ ਮੋੜਨਾ ਚਾਹੁੰਦੇ ਸੀ, ਉਹ ਨਹੀਂ ਮੁੜੇ। ਤੇ ਮੈਂ ਪਹਿਲੀ ਵਾਰੀ ਦੇਖਿਆ ਵੀ ਸਾਡੇ ਤਹਿਸੀਲਦਾਰ ਵੀ ਹੜਤਾਲ ਤੇ ਸੀ, ਸਾਡੇ ਏਡੀਸੀ ਵੀ ਹੜਤਾਲ ਤੇ ਸੀ। ਮੈਂ ਆਪਦੇ ਪਿੱਛੇ ਜਿੰਨਾ ਕੁ ਮੇਰਾ ਦੇਖਣ ਦੇ ਵਿੱਚ ਆ ਵੀ 47 ਤੋਂ ਲੈ ਕੇ ਨਹੀਂ ਸੀ ਸੁਣਿਆ ਕਿਤੇ ਵੀ ਆਈਏਐਸ ਜਾਂ ਪੀਸੀਐਸ ਅਫਸਰ ਕਿਤੇ ਹੜਤਾਲ ਤੇ ਗਏ ਹੋਣ। ਇਹ ਸਰਕਾਰ ਦੇ ਖਿਲਾਫ ਸਾਡੇ ਇਹਨਾਂ ਵੱਡੇ ਅਫਸਰਾਂ ਦੀ ਵੀ ਹੜਤਾਲ ਰਹੀ। ਫਿਰ ਇਹਨਾਂ ਨੇ ਇੱਕ ਇਹਨਾਂ ਦੇ ਵਿੱਚ ਹੋਰ ਵੀ ਦੇਖੋ ਵੀ ਥੱਲੇ ਜਿਹੜੀ ਵੜ ਕੇ ਨਾ ਸਮਝੌਤਾ ਬੜਾ ਛੇਤੀ ਕਰ ਲੈਂਦੇ ਆ। ਜਾਂ ਤਾਂ ਸਰਕਾਰ ਕੋਈ ਯੁਕਤੀ ਵਰਤ ਲੇ।
ਕੁਆਟਰਾਂ ਦੇ ਧਰਨੇ ਦਿੱਤੇ ਜਾ ਰਹੇ ਆ। ਅੱਜ ਉਸੇ ਲੜੀ ਦੇ ਤਹਿਤ ਸਰਦਾਰ ਗੁਰਪ੍ਰੀਤ ਸਿੰਘ ਜੀ ਕਾਂਗੜ ਦੀ ਅਗਵਾਈ ਦੇ ਵਿੱਚ
ਵੀਰ ਜੀ, ਇੱਕ ਸੰਗਤਾਂ ਨੂੰ ਬੇਨਤੀ ਆ, PB 13 1943 ਗੱਡੀ ਰਸਤੇ 'ਚ ਖੜੀ ਆ, ਸੋ ਮੇਰੀ ਬੇਨਤੀ ਆ 1943।
ਉਹਨਾਂ ਦੀ ਅਗਵਾਈ ਦੇ ਹੁਣ ਮੈਂ ਬੇਨਤੀ ਕਰੂੰਗਾ।
ਸੋ ਧੰਨਵਾਦ, ਬੇਟਾ ਉੱਠ ਕੇ ਚਲਾ ਗਿਆ। ਸੋ ਜੀ, ਇਹਨਾਂ ਸਰਕਾਰਾਂ ਦਾ ਇੱਕ ਇਹ ਵੀ ਦੇਖਣ ਵਾਲੀ ਆ ਵੀ ਕੋਈ ਸਰਕਾਰ ਜਾਂ ਕੋਈ ਫੈਸਲਾ ਲਿਆ ਤੇ ਉਹਦੀ ਯੁਰਤੀ ਵਰਤ ਲੇ। ਜਿੰਨੇ ਵੀ ਫੈਸਲੇ ਆ, ਤੁਸੀਂ ਭਲੀ ਭਾਂਤ ਜਾਣੂ ਆ, ਕਿਹੜੇ ਕਿਹੜੇ ਗਿਣਾਵਾਂਗੇ, ਜੰਗਲ ਪੱਟਣ ਤੋਂ ਲੈ ਕੇ। ਉਦੋਂ ਵੀ ਰਾਜਾ ਸਾਹਿਬ ਨੇ ਕਿਹਾ ਸੀ ਧਰਨਾ ਦੇਵਾਂਗੇ ਤੇ ਛੇਤੀ ਦਿਨੇ ਬਦਲ ਗਿਆ ਇਹ, ਦੂਸਰੇ ਦਿਨ ਨੂੰ ਕਹਿੰਦਾ ਨਹੀਂ ਜੀ, ਪੱਟਦੇ ਨਹੀਂ। ਆ ਇੱਕ ਸਾਡੇ ਰੇਹੜੀਆਂ ਵਾਲੇ ਮਜ਼ਦੂਰ ਭਰਾਵਾਂ ਤੇ ਵੀ ਫੈਸਲਾ ਲਿਆ ਸੀ, ਕਹਿੰਦਾ ਅਸੀਂ ਚੱਲਣ ਨਹੀਂ ਦੇਣੀਆਂ ਮੋਟਰਸਾਈਕਲ ਵਾਲੀਆਂ। ਥੋੜ੍ਹੀ ਜਿਹੀ ਉਹਨਾਂ ਨੇ ਘੁਰਕੀ ਲਈ ਤੇ ਤੜਕੇ ਨੂੰ ਫੇਰ ਫੈਸਲਾ ਵਾਪਸ। ਸੋ ਇਹ ਸਰਕਾਰਾਂ ਦੇ ਕੰਮ ਨਹੀਂ ਹੁੰਦੇ, ਜਾਂ ਤਾਂ ਫੈਸਲਾ ਸੋਚ ਸਮਝ ਕੇ ਅਫਸਰਾਂ ਦੀ ਰਾਏ ਨਾਲ ਲਿਆ ਜਾਵੇ ਤੇ ਜਾਂ ਫਿਰ ਥੋੜ੍ਹੀ ਜੁਰਤ ਵਰਤ ਲੈਣ, ਪਰ ਇਹਨਾਂ ਨੂੰ ਮੈਂ ਕੋਈ ਜੁਰਤ ਵਾਲੀ ਸਰਕਾਰ ਨਹੀਂ ਕਹੂੰਗਾ, ਕਿਉਂਕਿ ਜੁਰਤ ਵਾਲੇ ਤਾਂ ਹੈ ਹੀ ਨਹੀਂ ਸੀ।
ਤੱਕ ਇਹਨਾਂ ਦੇ ਨਾਲ ਹੀ ਹੈਗੇ ਆ।
ਇਹ ਵੀ ਜੇ ਕਹਿੰਦੇ ਨਾ ਵੀ ਆਮ ਆਦਮੀ, ਜੇ ਕਿਸੇ ਮੇਰੇ ਵਰਗੇ ਨੂੰ ਜਾ ਕੇ ਤੁਸੀਂ ਕਹੋਗੇ ਅਸੀਂ ਮੰਤਰੀ ਬਣਾਤਾ ਨਾ, ਇੱਥੇ ਆਹ ਚੀਜ਼ਾਂ ਬੋਲ ਲੈਣ ਨਾਲ ਉੱਥੇ ਜਾ ਕੇ ਮੰਤਰੀ ਬਣਨਾ ਜਾਂ ਅਸੀਂ ਇੱਕ ਸਾਡੀ ਇੱਕ ਜਿਹੜਾ ਪੰਥ ਚੱਲ ਪਿਆ, ਹਿੰਦੂ ਨੂੰ ਖਤਰਾ, ਤੇ ਸਾਡੇ ਲੋਕ ਵੀ ਇਸ ਦੇ ਵਿੱਚ ਬਹੁਤ ਜ਼ਿਆਦਾ ਰੋਲ ਅਦਾ ਨਿਭਾਉਂਦੇ ਆ।
ਵੀ ਦੇਖਿਆ ਹੈਗਾ, ਤੁਹਾਨੂੰ ਦੇਖਣ ਸਰਕਾਰ ਹੈਗੀ ਹੈ, ਜਮਾਂ ਭੱਠਾ ਹੀ ਲਾਅ ਐਂਡ ਕਿਤੇ ਕੋਈ ਨਾਂ ਪਰਿਵਾਰ ਦੀ ਤੁਹਾਨੂੰ
ਸਾਡਾ ਅਕਾਲੀ ਦਲ ਖਾਸ ਕਰਕੇ ਉਹ ਪੰਥ ਜਿਹੜੇ ਕਹਿੰਦੇ ਆ ਹਿੰਦੂ ਨੂੰ ਖਤਰਾ, ਉਹਦੇ ਵਿੱਚ ਵੋਟਾਂ ਪਾ ਕੇ ਮੋਦੀ ਸਾਹਿਬ ਨੂੰ ਪਾਉਂਦੇ ਰਹੇ ਆ। ਅਜੇ ਵੀ ਸਮਝੌਤਾ ਹੀ ਆ, ਛਿੱਤਰਾਂ ਤੋਂ ਡਰਦੇ ਪਾਸੇ ਜੇ ਹੋਏ ਵੇ ਆ, ਸਮਝੌਤਾ ਨਹੀਂ ਟੁੱਟਿਆ ਇਹਨਾਂ ਦਾ। ਸੋ ਮੋਦੀ ਸਾਹਿਬ ਨੂੰ ਵੀ ਜਿਹੜੀ ਸੀਟ ਦਿੱਤੀ ਆ, ਮੋਦੀ ਸਾਹਿਬ ਨੇ 2002 ਦੇ ਵਿੱਚ ਮੁੱਖ ਮੰਤਰੀ ਹੁੰਦਿਆਂ ਗੁਜਰਾਤ ਦੇ ਵਿੱਚ ਦੰਗੇ ਕਰਵਾਏ ਸੀ, ਮੁਸਲਮਾਨ ਮਰਵਾਏ ਸੀ। ਸੋ ਉਸ ਨੂੰ ਲੈ ਕੇ ਸਾਡੇ ਵੀਰਾਂ ਨੇ ਬੜਿਆਂ ਨੇ ਜਿਹੜੇ ਉਸ ਰਾਹ ਵਾਲੇ ਸੀ ਚੱਕਿਆ ਤੇ ਇਹਨੂੰ ਪੀਐਮ ਦੀ ਕੁਰਸੀ ਦੇਤੀ। ਪਰ ਇੱਕ ਸੋਚਣ ਵਾਲੀ ਗੱਲ ਆ ਵੀ ਜਿਹੜੇ ਫੈਸਲੇ
ਗੁਆਂਢ 'ਚ ਇੱਕ ਚਿੱਟਾ ਵੇਚਣ ਵਾਲਾ ਰਾਮ
ਸਾਡਾ ਰਾਸ਼ਟਰਪਤੀ ਅਬਦੁਲ ਕਲਾਮ ਜਾਂ ਸਾਡੇ ਸਰਦਾਰ ਮਨਮੋਹਨ ਸਿੰਘ ਜੀ ਲੈ ਗਏ, ਜਿਨ੍ਹਾਂ ਨੂੰ ਵਰਲਡ ਦੇ ਵਿੱਚ ਮੰਨਿਆ ਜਾ ਰਿਹਾ, ਕੀ ਮੋਦੀ ਉਹ ਫੈਸਲੇ ਲੈ ਲੂਗਾ?
ਵੀ ਪੱਟੇ ਅਸੀਂ
ਮੋਦੀ ਦੇ ਕੋਈ ਆਪਦੇ ਜਿਹੜੇ 10 ਤੋਂ 11ਵਾਂ ਸਾਲ ਸ਼ੁਰੂ ਹੋ ਗਿਆ, ਕੋਈ ਆਪਦੀ ਰਾਜਨੀਤੀ ਦੱਸ ਦੇ ਵੀ ਜਿਹੜੀ ਦੇ ਵਿੱਚ ਮੈਂ ਆ ਫੈਸਲਾ ਲਿਆ। ਪਿਛਲੇ ਜਿਹੜੀਆਂ ਵੀ ਸੀ ਸਰਦਾਰ ਮਨਮੋਹਨ ਸਿੰਘ ਦੀਆਂ ਨੀਤੀਆਂ ਸੀ, ਉਹਨਾਂ ਤੇ ਅਜੇ ਕੰਮ ਚੱਲ ਰਿਹਾ, ਪਰ ਸਾਡਾ ਨੁਕਸਾਨ ਜ਼ਰੂਰ ਹੋਇਆ। ਕੁਝ ਲੋਕ ਅਸੀਂ ਜਿਹਨੂੰ ਸੋਚਦੇ ਨਹੀਂ ਆ, ਸਾਡੀਆਂ ਵੱਡੀਆਂ ਰੋਡਾਂ ਨਿਕਲੀਆਂ।
ਇੰਨੀ ਮਾੜੀ ਹੈ।
ਇਹ ਰੋਡਾਂ ਦੇ ਵਿੱਚ ਵੀ ਕੀ ਹੋਇਆ?
ਮੇਰੇ ਨਾਲ ਸਰਦਾਰ
ਇਹ ਰੋਡਾਂ ਦਾ ਸਾਡਾ ਸੀਗਾ ਇੰਟਰਨੈਸ਼ਨਲ ਸਮਝੌਤਾ, ਕਈ ਕਹਿੰਦੇ ਜੀ ਮਨਮੋਹਨ ਸਿੰਘ ਨੇ ਕਰਤਾ। ਮੈਂ ਮੰਨਦਾ ਵੀ ਸਰਦਾਰ ਮਨਮੋਹਨ ਸਿੰਘ ਨੇ ਕਰਿਆ ਹੋਊ, ਪਰ ਇਹ ਵਾਇਆ ਰੋਡ ਸੀ।
ਧਰਨੇ ਦੇ ਵਿੱਚ ਸ਼ਾਮਲ
ਜੇ ਕਿਤੇ ਵਾਇਆ ਰੋਡ, ਵਾਇਆ ਵਾਹਗਾ ਬਾਰਡਰ ਕਿਤੇ ਪਾਕਿਸਤਾਨ, ਦੁਬਈ, ਅਮਰੀਕਾ ਨੂੰ ਨਿਕਲਦਾ ਨਾ, ਤੇ ਸਾਡੇ ਪੰਜਾਬ ਦੇ ਲੋਕਾਂ ਨੇ ਚੌਲਾਂ ਨੂੰ ਛੱਡ ਕੇ ਸਾਡਾ ਪਾਣੀ ਬਚ ਜਾਂਦਾ ਸੀ, ਹਰੀਆਂ ਮਿਰਚਾਂ ਤੇ ਟਮਾਟਰ ਪੈਦਾ ਕਰਨੇ ਸੀ।
ਮੋਬਾਈਲ ਖੋਹ ਕੇ ਲੈ ਜਾਂਦੇ।
ਜੋ ਫਸਲਾਂ ਪੈਦਾ ਹੋਣ ਲੱਗ ਜਾਂਦੀਆਂ, ਸਾਡੀ ਮਜ਼ਦੂਰ ਜਾਤ ਨੇ ਬਚਣਾ ਸੀ, ਮਜ਼ਦੂਰਾਂ ਨੂੰ ਮਜ਼ਦੂਰੀ ਮਿਲ ਜਾਂਦੀ। ਕਿਸਾਨਾਂ ਨੂੰ ਜਿੱਥੇ 70,000 ਦਾ ਝੋਨਾ, ਉੱਥੇ 2 ਲੱਖ ਦੇ ਟਮਾਟਰ ਜਾਂ ਮਿਰਚੀ ਹੋਣੀ ਸੀ। ਸਾਡੇ ਟਰੱਕਾਂ ਵਾਲੇ ਭਰਾ ਜਿਹੜੇ ਗੁਜਰਾਤ ਨੂੰ ਤੇ
ਜਿਹੜੇ ਇਨਸਾਨ ਹੈਗੇ ਉਹਨਾਂ ਨੂੰ ਲਿਆਉਣਾ
ਬਿਹਾਰ ਨੂੰ ਤੁਰੇ ਜਾਂਦੇ ਨਾ ਕੋਲਾ ਲੈਣ ਵਾਸਤੇ, ਤੇ ਉਹਨਾਂ ਨੇ ਹਰੀਆਂ ਸਬਜ਼ੀਆਂ ਭਰ ਕੇ ਦੁਬਈ, ਅਫਗਾਨਿਸਤਾਨ ਨੂੰ ਜਾਣਾ ਸੀ। ਬੜਾ ਸੋਹਣਾ ਵਪਾਰ ਚੱਲਣਾ ਸੀ। ਪਰ ਜਿਹੜੀ ਮੋਦੀ ਕੋਲੇ ਕਮਾਂਡ ਆਈ, ਮੋਦੀ ਨੇ ਉਸ ਇੰਟਰਨੈਸ਼ਨਲ ਰੋਡ ਸਮਝੌਤੇ ਨੂੰ ਉਲਟਾ ਕਰ ਲਿਆ। ਇੱਕ ਰੋਡ ਪਟਿਆਲਾ ਸਾਈਡ ਤੋਂ ਲੈ ਲਿਆ, ਇੱਕ ਗੁਰਦਾਸਪੁਰ ਤੋਂ, ਇੱਕ ਅੰਮ੍ਰਿਤਸਰ ਤੋਂ, ਇਕੱਠੇ ਕਰਕੇ ਗੁਜਰਾਤ ਲੈ ਗਿਆ ਇਹ ਗਾਂਧੀ ਧਾਮ ਨੂੰ। ਜਾਣਾ ਪਾਕਿਸਤਾਨ ਆ, ਗਾਂਧੀ ਧਾਮ ਤੋਂ ਵਾਇਆ ਸਿਪ। ਸਾਡਾ ਜਿਹੜਾ ਰੁਜ਼ਗਾਰ ਆ, ਜੇ ਨਹੀਂ ਚੱਲਿਆ, ਜੇ ਇਹ ਰੋਡ ਚੱਲਦੇ ਤਾਂ ਅਸੀਂ ਫਸਲਾਂ ਦੀ ਬਦਲੀ ਕਰਨੀ ਸੀ, ਉਹ ਨਹੀਂ ਹੋ ਸਕਦੀ, ਕਿਉਂਕਿ ਗੁਜਰਾਤ ਨੂੰ ਲੈ ਗਿਆ ਵਾਇਆ ਸਿਪ। ਸੋ ਬੜੀਆਂ ਲੰਬੀਆਂ ਜੇ ਮੋਦੀ ਦੀਆਂ ਕਿਤੇ ਰਾਹੁਲ ਜੀ ਨੇ ਕੁਝ ਬਿਆਨ ਦਿੱਤਾ ਸੀ, ਜੇ ਅਸੀਂ ਡੂੰਘਾਈ ਨਾਲ ਸੋਚ ਕੇ ਸਾਡੇ ਸਿੱਖ ਭਾਈ ਕੁਝ ਬੀਜੇਪੀ 'ਚ ਖੜੇ ਮੁਰਦਾਬਾਦ ਕਰ ਰਹੇ ਆ, ਸਾਨੂੰ ਸ਼ਰਮ ਦਾ ਘਾਟਾ। ਜੇ ਰਾਹੁਲ ਨੇ ਕਹਿਤਾ ਵੀ ਸਿੱਖਾਂ ਨੂੰ ਪੂਰੇ ਅਧਿਕਾਰ ਨਹੀਂ ਮਿਲਦੇ, ਕੀ ਬੁਰਾ ਇਹਦੇ 'ਚ? ਆਪਾਂ ਸਾਰੇ ਖੜੇ ਆ, ਨਿਕਲੋ ਪੰਜਾਬ ਤੋਂ ਬਾਹਰ ਨੂੰ ਮਾੜਾ ਜਿਹਾ ਦੇਖੋ ਕੀ ਬਣਦਾ, ਅੱਖਾਂ ਕਿਹੜੇ ਤਰੀਕੇ ਨਾਲ ਨਿਕਲਦੀਆਂ।
ਸੋ ਸਾਡੇ ਪੱਖ 'ਚ ਉਹਨਾਂ ਨੇ ਬਿਆਨ ਦਿੱਤਾ, ਸਾਨੂੰ ਬਰਾਬਰ ਇੱਕ ਨੰਬਰ ਦੇ ਸ਼ਹਿਰੀ ਜੇ ਬਣਾ ਸਕਦੀ ਆ ਤਾਂ ਕਾਂਗਰਸ ਪਾਰਟੀ ਬਣਾ ਸਕਦੀ ਆ, ਨਹੀਂ ਅਸੀਂ ਪੰਜਾਬ ਦੇ ਵਿੱਚ ਠੀਕ ਆ, ਆਪਦੇ ਘਰ ਆ, ਬਾਹਰ ਸਾਨੂੰ ਬਹੁਤ ਖਤਰਾ। ਸੋ ਮੈਂ ਬੇਨਤੀ ਕਰਾਂ ਵੀ ਅਸੀਂ ਅੱਜ ਦੇ ਮੁੱਦੇ ਤੇ ਇਸ ਨਸ਼ਿਆਂ ਦੇ ਖਿਲਾਫ ਇਸ ਸਰਕਾਰ ਦੀ ਮੁਰਦਾਬਾਦ ਕਰਨ ਵਾਸਤੇ ਆਏ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਵੱਲ ਸਾਡੇ ਇਸ ਧੁੱਪ ਸੇਕੀ ਨੂੰ ਇੰਨੇ ਕਠਪੁਤਲੀ ਨਾ ਬਣਨ। ਸਰਕਾਰਾਂ ਦੇ ਅਫਸਰਾਂ ਨੇ ਅਹੁਦੇ ਲਏ ਆ, ਡੀਐਸਪੀ, ਐਸਐਚਓ ਬੜੇ ਸੋਹਣੇ ਰੁਤਬੇ ਆ, ਇਹਦੇ ਤੇ ਪਹਿਰਾ ਦਿੰਦੇ ਹੋਏ, ਲੋਕਾਂ ਦੇ ਆਪਦੇ ਫਰਜ਼ ਨੂੰ ਪਹਿਚਾਣਦੇ ਹੋਏ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ, ਇਸ ਚਿੱਟਿਆਂ ਤੋਂ ਤੇ ਇਹਨਾਂ ਮਾੜੇ ਨਸ਼ਿਆਂ ਤੋਂ ਸਾਡੇ ਨੌਜਵਾਨੀ ਨੂੰ ਬਚਾਉਣਾ। ਜੇ ਕੁਝ ਪਿਛਲੇ ਅਫਸਰਾਂ, ਮੈਂ 2 ਮਿੰਟ ਹੋਰ ਸਰਾਮ ਕਰੂੰ, ਪਿਛਲੇ ਅਫਸਰਾਂ ਦਾ ਕੁਝ ਇਤਿਹਾਸ ਪੜ੍ਹ ਗਏ, ਜਿਨ੍ਹਾਂ ਨੇ ਮਾੜਾ ਕੀਤਾ ਉਹਨਾਂ ਦਾ ਕਿਸੇ ਦਾ ਕਹਿੰਦੇ ਜੀ ਬੇਟਾ ਚਿੱਟਾ ਪੀ ਕੇ ਮਰ ਗਿਆ। ਸੋ ਅੱਜ ਵਾਲੇ ਪ੍ਰਸ਼ਾਸਨ ਨੂੰ ਵੀ ਰੱਬ ਤੋਂ ਡਰ ਕੇ ਇਹਨਾਂ ਚਿੱਟਿਆਂ ਦੇ ਖਿਲਾਫ ਜ਼ਰੂਰ ਸਾਡੇ ਨਾਲ ਬੈਠ ਕੇ ਜੰਗ ਲੜਨੀ ਚਾਹੀਦੀ ਹੈ, ਇਹਨਾਂ ਕੋਲੇ ਪਾਵਰਾਂ, ਰੋਕਣਾ ਚਾਹੀਦਾ। ਸੋ ਕਾਂਗਰਸ ਪਾਰਟੀ, ਨਾਅਰਾ ਲਗਾਵਾਂਗੇ, ਕਾਂਗਰਸ ਪਾਰਟੀ ਕਾਂਗਰਸ ਪਾਰਟੀ ਰਾਹੁਲ ਗਾਂਧੀ ਰਾਹੁਲ ਗਾਂਧੀ ਰਾਜਾ ਵੜਿੰਗ ਰਾਜਾ ਵੜਿੰਗ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਸਾਡੇ ਇਸ ਹਲਕੇ ਦੀ ਕਮਾਂਡ ਨੂੰ ਸੰਭਾਲ ਰਹੇ ਸਾਡੇ ਨੌਜਵਾਨ ਯੂਥ ਲੀਡਰ ਜਸਨਜੀਤ ਚਹਿਲ
ਜਿੰਦਾਬਾਦ! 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 ਸਰਦਾਰ ਜਸਨਦੀਪ ਸਿੰਘ ਜੀ ਚਹਿਲ ਸਰਦਾਰ ਜਸਨਦੀਪ ਸਿੰਘ ਜੀ ਚਹਿਲ ਜਸਨ ਤੇਰੀ ਸੋਚ ਤੇ
ਜਿੰਦਾਬਾਦ! ਜਿੰਦਾਬਾਦ! ਪਹਿਰਾ ਦਿਆਂਗੇ ਠੋਕ ਕੇ।
ਜਸਨ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਰਾਜਾ ਵੜਿੰਗ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਰਾਜਾ ਵੜਿੰਗ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਲਓ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਕਰਮਜੀਤ ਸਿੰਘ ਜੀ ਖਾਲਸਾ ਆਪਣੀ ਹਾਜ਼ਰੀ ਲਵਾ ਕੇ ਗਏ ਹੈ। ਤਕਰੀਬਨ ਮੈਂ 2 ਮਿੰਟ ਲਵਾਂਗਾ। ਉਸ ਤੋਂ ਬਾਅਦ ਜਸ਼ਨਦੀਪ ਸਿੰਘ ਜੀ ਚਹਿਲ, ਉਸ ਤੋਂ ਬਾਅਦ ਡਿਪਟੀ ਸਾਹਿਬ ਨੇ ਮੰਗ ਪੱਤਰ ਲੈਣਾ, ਡਿਪਟੀ ਸਾਹਿਬ ਇੱਥੇ ਆਉਣਗੇ, ਸਾਰਿਆਂ ਨੇ ਕਾਗਜ਼
ਜੋ ਇਹ ਧਰਨੇ ਦੇ ਰਹੇ ਹੈ, ਇਹ ਇੱਕ ਇਹਨਾਂ ਦੀ
ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਸਾਰਾ ਤਿਆਰ ਹੈ, ਸਭ ਨੇ ਛਕ ਕੇ ਜਾਣਾ ਹੈ। ਨਾਲ ਬ੍ਰੈਡ ਬਰੂਡ ਵੀ ਤਿਆਰ ਕਰੇ ਵੇ ਆ, ਪ੍ਰਸ਼ਾਦਾ ਪਾਣੀ ਵੀ ਲਿਆਂਦਾ ਵਾ, ਸਭ ਨੇ ਛਕ ਕੇ ਜਾਣਾ, ਕਿਸੇ ਨੇ ਜਾਣਾ ਨਹੀਂ। ਤਕਰੀਬਨ ਝਾੜੂ ਵਾਲਿਆਂ ਤੇ ਥੋੜ੍ਹਾ ਜਿਹਾ ਚਾਨਣਾ ਪਾ ਦਈਏ, ਦੂਜਾ ਵਾਰੇ ਦਾ ਪਾ ਹੀ ਦਿੱਤਾ।
ਤਕਰੀਬਨ ਇੱਕ ਲੰਮੇ ਸਮੇਂ ਦੀ ਗੱਲ ਹੈ ਕਿ ਜੰਗਲ ਦੇ ਵਿੱਚ ਜਾਨਵਰਾਂ ਨੇ ਵੋਟਾਂ ਪਵਾ ਲੀਆਂ। ਵੋਟਾਂ ਪੈਂਦੀਆਂ ਸੀ ਆਏ ਵਾਰ। ਜੰਗਲ ਦਾ ਜਿਹੜਾ ਸ਼ੇਰ ਸੀ, ਉਹ ਪ੍ਰਧਾਨ ਬਣਦਾ ਸੀ, ਮੁਖੀ ਬਣਦਾ ਸੀ ਜਾਨਵਰਾਂ ਦਾ। ਉਸ ਤੋਂ ਬਾਅਦ ਜਾਨਵਰਾਂ ਨੇ ਕਿਹਾ ਵੀ ਤੂੰ ਆਏ ਵਾਰ ਤੂੰ ਬਣ ਜਾਣਾ, ਐਤਕੀ ਯਾਰ ਅਸੀਂ ਕੋਈ ਨਵਾਂ ਨੁਮਾਇੰਦਾ ਖੜਾ ਕਰਨਾ ਹੈ। ਉਹ ਕੀ ਹੋਇਆ, ਜਾਨਵਰਾਂ ਨੇ ਬਾਂਦਰ ਤੇ ਸਹਿਮਤੀ ਬਣਾ ਲਈ। ਜਦੋਂ ਬਾਂਦਰ ਤੇ ਸਹਿਮਤੀ ਬਣਾ ਲਈ ਤੇ ਬਾਂਦਰ ਨੂੰ ਮੁਖੀ ਚੁਣ ਲਿਆ ਜੰਗਲ ਦਾ। ਉਸ ਤੋਂ ਬਾਅਦ ਕੀ ਹੋਇਆ, ਦੂਜੇ ਤੀਜੇ ਦਿਨ ਸ਼ੇਰ ਨੇ ਬੱਕਰੀ ਦਾ ਮੇਮਣਾ ਚੱਕ ਕੇ ਲੈ ਗਿਆ। ਬੱਕਰੀ ਗਈ ਬਾਂਦਰ ਕੋਲੇ ਵੀ ਮੇਰਾ ਮੇਮਣਾ ਚੱਕ ਕੇ ਲੈ ਗਿਆ। ਬਾਂਦਰ ਕਹਿੰਦਾ, ਭਾਈ ਦੇਖਭਾਲ ਕਰਦੇ ਆ, ਕੋਈ ਗੱਲ ਨਹੀਂ। ਜਦੋਂ ਇੱਕ ਦੋ ਦਿਨ ਲੰਘੇ, ਉਹ ਸਾਰੇ ਜਾਨਵਰਾਂ ਨੂੰ ਬੱਕਰੀ ਇਕੱਠੀ ਕਰਕੇ ਲੈ ਗਈ। ਕਹਿੰਦੀ ਵੀ ਮੇਰਾ ਮੇਮਣਾ ਚੱਕ ਕੇ ਲੈ ਗਿਆ, ਜਿਹੜਾ ਆਪਣਾ ਚੁਣਿਆ ਹੋਇਆ ਮੁਖੀ ਆ, ਉਹ ਕੁਛ ਨਹੀਂ ਕਰਦਾ। ਉਹ ਜਦੋਂ ਸਾਰਿਆਂ ਨੇ ਸਵਾਲ ਕੀਤਾ ਕਿ ਭਾਈ ਤੂੰ ਇਹ ਮੇਮਣਾ ਚੱਕ ਕੇ ਲੈ ਗਿਆ ਸ਼ੇਰ, ਤੂੰ ਇਹਦਾ ਕੁਛ ਕਰਿਆ ਨਹੀਂ। ਉਹ ਕਹਿੰਦਾ, ਭਾਈ ਮੇਰੇ ਤਾਂ ਕੋਈ ਭੱਜ ਦੌੜ 'ਚ ਹੈ ਨਹੀਂ, ਕਮੀ ਨਹੀਂ। ਬਾਂਦਰ ਕਿਸੇ ਉਸ ਟਾਹਣੀ ਤੇ, ਕਿਤੇ ਉਸ ਟਾਹਣੀ ਤੇ। ਝਾੜੂ ਵਾਲੀ ਸਰਕਾਰ ਦਾ, ਭਗਵੰਤ ਮਾਨ ਦਾ ਉਹ ਕੰਮ ਹੈ, ਕਿਤੇ ਉਸ ਟਾਹਣੀ ਤੇ, ਕਿਤੇ ਉਸ ਟਾਹਣੀ ਤੇ, ਪੱਲੇ ਪੁੱਲੇ ਕੁਛ ਨਹੀਂ ਕਿਸੇ ਦੇ। ਮੈਂ ਬੇਨਤੀ ਕਰਾਂਗਾ ਕਿ ਪੰਜਾਬ ਕਾਂਗਰਸ ਦਾ ਮੁੱਖ ਬੁਲਾਰਾ ਜਸ਼ਨਦੀਪ ਸਿੰਘ ਜੀ ਚਹਿਲ ਸੰਗਤਾਂ ਦੇ ਰੂਬਰੂ ਹੋਊਗਾ। ਉਸ ਤੋਂ ਬਾਅਦ ਚਾਹ ਪਾਣੀ ਦਾ ਲੰਗਰ, ਬ੍ਰੈਡ ਬਰੂਡ ਤਿਆਰ ਕਰੇ ਵੇ ਆ, ਪ੍ਰਸ਼ਾਦੇ ਆਏ ਵੇ ਆ, ਸਭ ਨੇ ਛਕ ਕੇ ਜਾਣਾ, ਕਿਸੇ ਨੇ ਜਾਣਾ ਨਹੀਂ, ਹੱਥ ਬੰਨ੍ਹ ਕੇ ਬੇਨਤੀ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਕਾਂਗੜ ਸਾਹਿਬ, ਸਾਬਕਾ ਮੰਤਰੀ ਪੰਜਾਬ, ਤੇ ਸਾਡੇ ਵੱਡੇ ਵੀਰ ਜੈ ਸਿੰਘ ਕਾਂਗੜ ਜੀ।
ਰਾਮਪੁਰਾ ਫੂਲ ਦੀ ਰੀੜ੍ਹ ਦੀ ਹੱਡੀ, ਸਾਰੇ ਕਾਂਗਰਸ ਵਰਕਰ, ਅਹੁਦੇਦਾਰ ਸਾਹਿਬਾਨ ਤੇ ਸਮੂਹ ਹਲਕਾ ਨਿਵਾਸੀ, ਆਓ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਫਤਿਹ ਦੀ ਗੂੰਜ ਦੂਰ ਤੁਹਾਡੇ ਪੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂ ਪੰਜਾਬ ਸਰਕਾਰ ਮੁਰਦਾਬਾਦ।
2 ਸਾਲ ਪਹਿਲਾਂ ਜਦੋਂ ਝਾੜੂ ਦੀ ਸਰਕਾਰ ਬਣੀ ਸੀ,
ਕਿਉਂਕਿ ਅੱਜ ਤੋਂ 3 ਸਾਲ ਪਹਿਲਾਂ, 2.5 ਪਾਰਟੀ ਨੂੰ ਦਿਨ ਰਾਤ ਮਿਹਨਤ ਕੀਤੀ।
ਉਦੋਂ ਵਰਕਰਾਂ ਤੇ ਤਸ਼ੱਦਦ ਢਾਈ ਜਾਣ ਲੱਗੀ ਤੇ ਉਦੋਂ ਕਈ ਲੀਡਰਾਂ ਨੇ ਆਪਦੀਆਂ ਪੱਗਾਂ ਦੇ ਰੰਗ ਵਟਾ ਲਏ।
ਉਹ ਮੁੱਦੇ ਸੀ ਉਸ ਟਾਈਮ ਦੇ ਜਾਂ
ਉਦੋਂ ਜਦੋਂ ਸਾਰੇ ਲਵਾਰਸ ਹੋ ਗਏ ਸੀ, ਉਦੋਂ ਤੁਸੀਂ ਸੇਵਾ ਦਾ ਮੌਕਾ ਦਿੱਤਾ।
ਤੁਹਾਡੇ ਮੌਕੇ ਤਹਿਤ ਤੁਹਾਡੇ ਨਾਲ ਜ਼ਬਾਨ ਕੀਤੀ ਵੀ ਜਿੱਥੇ ਤੁਹਾਨੂੰ ਲੋੜ ਹੈ, ਤੁਹਾਡੇ ਮੂਹਰੇ ਹੋ ਕੇ ਲੜਾਈ ਲੜੂੰਗਾ। ਕਦੇ ਇਹ ਨਾ ਸੋਚਿਓ ਵੀ ਤੁਸੀਂ ਲਵਾਰਸ ਹੋ ਗਏ ਹੋ। ਮਗਰ ਖੜ ਕੇ ਨਹੀਂ, ਮੂਹਰੇ ਖੜ ਕੇ ਲੜਾਈ ਲੜਾਂਗੇ।
ਉਹ ਦੋਸਤ ਨੇ ਸਾਡੇ
ਉਦੋਂ ਭਾਰਤ ਜੋੜੋ ਯਾਤਰਾ ਆਈ,
ਕਮੇਟੀਆਂ ਵਾਲੇ ਇਹਨਾਂ ਨੂੰ ਸਾਰਿਆਂ ਨੂੰ ਫੜ
ਰਾਹੁਲ ਗਾਂਧੀ ਜੀ ਨੂੰ ਪੰਜਾਬ ਆਉਣ ਦਾ ਮੌਕਾ ਮਿਲਿਆ।
ਕਿਉਂ, ਕੀ ਗੁਨਾਹ ਹੋ ਗਿਆ?
ਉਦੋਂ ਬਹੁਤਾਂ ਨੇ ਕੋਸ਼ਿਸ਼ ਕੀਤੀ ਵੀ ਵਰਕਰਾਂ ਦੀ ਪਹੁੰਚ ਹਾਈ ਕਮਾਂਡ ਤੱਕ ਨਾ ਹੋ ਸਕੇ,
ਨੌਜਵਾਨ ਵੀਰ ਦੀ ਡੈਥ ਹੋ ਗਈ
ਪਰ ਤੁਹਾਡਾ ਜਜ਼ਬਾ ਤੇ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਅਨੁਸਾਰ
ਉੱਥੇ ਉਹਨਾਂ ਨੇ ਹੰਝੂ ਵੀ ਬਹਾਏ।
ਆਪਣਾ ਪ੍ਰੋਗਰਾਮ ਉਲੀਕਿਆ ਗਿਆ।
ਬਹੁਤ ਫਿਕਰ ਹੈ, ਉਹ ਵੀਡੀਓ ਵੀ ਵਾਇਰਲ ਹੋਈ।
ਚਲੋ, ਉਸ ਦਿਨ ਦੁਰਘਟਨਾ ਹੋ ਗਈ, ਚੌਧਰੀ ਸਾਹਿਬ ਦਾ ਦੇਹਾਂਤ ਹੋਣ ਕਾਰਨ
5 ਦਿਨ ਬਾਅਦ ਜਦੋਂ ਅਸੀਂ ਕਿਹਾ ਵੀ ਯਾਰ ਸੱਦੋ ਤੁਸੀਂ।
ਆਪਣਾ ਪ੍ਰੋਗਰਾਮ ਸਿਰੇ ਨਹੀਂ ਚੜ੍ਹ ਸਕਿਆ।
ਕੋਈ ਰਸਤੇ ਤੋਂ ਮੋਟਰਸਾਈਕਲ
ਪਰ ਉਦੋਂ ਤੋਂ ਮੌਕਾ ਪ੍ਰਸਤ ਲੋਕਾਂ ਨੂੰ
ਮੈਂ ਉਦੋਂ ਨਾਲ ਐਮਐਲਏ ਸਾਹਿਬ ਕੋਲੇ, ਕਹਿੰਦੇ ਜੀ
ਇਸ਼ਾਰਾ ਹੋ ਗਿਆ ਸੀ ਵੀ ਲੋਕ ਕਿੱਥੇ ਖੜੇ ਆ ਤੇ ਕੀ ਚਾਹੁੰਦੇ ਆ।
ਮੋਟਰਸਾਈਕਲ ਖੜਾ ਸੀ ਜਦੋਂ ਬਾਬੇ ਦੇ ਮੱਥਾ ਟੇਕ ਕੇ ਤੇ ਸਾਡਾ ਮੋਟਰਸਾਈਕਲ ਚੋਰੀ ਹੋ ਗਿਆ।
ਸੋ ਲੋਕ, ਪਾਰਟੀ ਵਰਕਰ ਕੁਝ ਜ਼ਿਆਦਾ ਨਹੀਂ ਮੰਗਦੇ।
ਐਮਐਲਏ ਸਾਹਿਬ ਉਹਨਾਂ ਨੂੰ ਕਹਿੰਦੇ ਉਹ ਕਹਿੰਦੇ ਕਹਿੰਦੇ ਮੇਰੀ ਮਾਤਾ ਗੁਰਦੁਆਰੇ ਮੱਥਾ
ਇਹ ਸਿਰਫ ਚੰਗੇ ਵੇਲੇ 'ਚ ਇੱਜ਼ਤ,
ਤੇ ਉਹਦੇ ਹੱਥ 'ਚ ਸੋਨੇ ਦੀ ਚੂੜੀ,
ਜੋ ਇਹਨਾਂ ਦੇ ਕੰਮਕਾਰ ਹੈ ਉਹ ਪੂਰੇ ਹੋ ਸਕਣ ਤੇ ਮਾੜੇ ਸਮੇਂ 'ਚ ਸਾਥ ਚਾਹੁੰਦੇ ਆ।
ਕੁੜੀ ਆਈ, ਉਹਨੂੰ ਕਹਿੰਦੀ ਆ ਜਾ ਗੁਰਦੁਆਰੇ ਤੱਕ, ਕਹਿੰਦਾ ਧੱਕੇ ਚੂੜੀ ਲਾਹ ਕੇ ਲੈ ਗਈ। ਕਹਿੰਦਾ
ਦੋ ਦੋ ਤਿੰਨ ਤਿੰਨ ਦਹਾਕੇ
ਮਾਤਾ ਦੀ 2 ਤੋਲਿਆਂ ਦੀ ਚੂੜੀ ਲਾਹ ਕੇ ਲੈ ਗਈ।
ਜਿਹੜੇ ਬੰਦਿਆਂ 'ਚ ਵਿਸ਼ਵਾਸ ਜਤਾਇਆ ਸੀ,
ਦੁਖੀ ਹੋ ਕੇ ਗਏ, ਬਾਹਰ ਨਿਕਲ ਕੇ ਮੈਨੂੰ ਕਹਿੰਦੇ ਯਾਰ ਇਹਦੀ ਤਾਂ 2 ਤੋਲੇ
ਉਹਨਾਂ ਤੋਂ ਜਦੋਂ ਆਸਾਂ ਉਮੀਦਾਂ ਨਾ ਪੂਰੀਆਂ ਹੋ ਸਕੀਆਂ,
ਕਿਸ਼ਤਾਂ ਪੂਰੀਆਂ ਕਰੀਆਂ ਸੀ ਤੇ
ਤਾਂ ਫੇਰ ਕੜੀ ਨਾਲ ਕੜੀ ਜੁੜ ਕੇ ਕਾਫਲਾ ਖੜਾ ਹੋਇਆ।
ਸੁਣਨ ਦੀ ਬਜਾਏ ਆਪ ਦੀ ਗੱਲ, ਇਹ ਉਹਨੇ ਸਟੇਜ ਤੇ ਵੀ ਬਹੁਤ
2 ਸਾਲ ਪਹਿਲਾਂ ਝਾੜੂ ਦੀ ਸਰਕਾਰ ਬਣੀ।
ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਉਹ ਬਹੁਤ
ਜਦੋਂ ਝਾੜੂ ਦੀ ਸਰਕਾਰ ਬਣੀ,
ਮੁੱਦੇ ਸੀ ਜਿਹੜੇ ਪੰਜਾਬ ਦੇ ਵਿੱਚ
ਉਹਨਾਂ ਨੂੰ ਬਹੁਤ ਹੰਕਾਰ ਸੀ
ਕੋਈ ਵੀ ਪਾਰਟੀ ਆ ਉਹ ਮੁੱਦੇ ਉਠਾਉਂਦੀ, ਉਹਨਾਂ ਵਿੱਚੋਂ ਇੱਕ ਵੀ
ਵੀ ਹੁਣ ਅਸੀਂ ਕਾਂਗਰਸੀ ਵਰਕਰਾਂ ਨੂੰ ਦਬਾ ਲਾਂਗੇ,
ਪੰਜਾਬ ਦੇ ਸਿਰ ਦੇਖੋ ਇਹਨਾਂ ਨੂੰ ਪੈਸੇ ਹੈ ਨਹੀਂ।
ਉਹਨਾਂ ਦੀ ਜ਼ਬਾਨ ਚੁੱਪ ਕਰਾ ਲਾਂਗੇ
ਹਜ਼ਾਰ ਕਰੋੜ ਰੁਪਇਆ ਹੁਣ ਕਰਜ਼ਾ ਚੱਕਿਆ
ਤੇ ਉਹਨਾਂ ਨੂੰ ਸਰੋਪੇ ਪਾ ਕੇ ਆਪਦੇ ਚ ਲਿਆਵਾਂਗੇ।
ਨਾ ਕੇਜਰੀਵਾਲ ਸਾਹਿਬ ਇੱਥੇ ਸਾਡੇ ਤੇ ਬਹੁਤ ਕਲਾਸ ਲੱਗਦੀ ਸੀ, ਬਹੁਤ ਘੱਟ ਕੰਮ ਹੈ।
ਪਰ ਇਹ ਉਹ ਯੋਧੇ ਹੈ ਜਿਨ੍ਹਾਂ ਨੇ ਮਾੜੇ ਸਮੇਂ ਹੰਢਾਏ ਹੈ, ਮੂਹਰੇ ਹੋ ਕੇ ਲੀਡਰਾਂ ਦੀਆਂ ਲੜਾਈਆਂ ਲੜੀਆਂ
ਆਪਣੇ ਪਿੰਡ 'ਚ ਸਾਰਾ ਦਿਨ ਖੱਲ ਪੱਟਦਾ
ਤੇ ਉਹਨਾਂ ਨੂੰ ਕੁਰਸੀਆਂ ਤੱਕ ਪਹੁੰਚਾਇਆ ਹੈ।
ਸਾਡੀ ਤਾਂ ਤਿੰਨ
ਸੋ ਉਹ 2 ਸਾਲ, ਪਹਿਲੇ 2 ਸਾਲ ਜਦੋਂ ਸਰਕਾਰ ਤਸ਼ੱਦਦ ਢਾਉਂਦੀ ਹੈ,
ਮਸਲਾ ਉਹ ਤੇ ਆ ਜਾਂਦੇ ਆ, ਸੀਤਾਰਾਮ ਦੀਪਕ ਜੀ ਸਾਡੇ ਹਰੇਕ ਮੁੱਦੇ ਤੇ
ਉਦੋਂ ਲੋਕਾਂ ਦੇ ਨਾਲ ਆ ਕੇ ਲੜਾਈ ਲੜੀ
ਦੇ ਵਿੱਚ ਸਰੇਆਮ ਚਿੱਟਾ ਚੱਲਦਾ ਆਪਣਾ।
ਤੇ ਇਸ ਝਾੜੂ ਸਰਕਾਰ ਨੂੰ
ਭਗਵੰਤ ਮਾਨ ਸਾਹਿਬ ਦੀ ਜਿਹੜਾ ਈਮੇਲ ਆਈਡੀ ਤੇ ਮੇਲ ਕਰਦੇ ਉਹ ਸਾਰੇ
ਸੁਚੇਤ ਕੀਤਾ ਵੀ ਆਪੋਜੀਸ਼ਨ
ਤੇ ਉਹ ਖੁੰਦਕ ਜੋ ਇਨਕੁਆਇਰੀ ਸਾਹਿਬ ਦੇ ਡੀਸੀ ਸਾਹਿਬ
ਪੂਰਾ ਜਜ਼ਬੇ 'ਚ ਹੈ। ਜਿਹੜੇ ਤੁਸੀਂ ਝੂਠੇ ਵਾਅਦੇ ਕੀਤੇ ਹੈ,
ਵਾਇਰਲ ਹੋਈ ਆ ਕਿਸੇ ਨੌਜਵਾਨ ਦੀ,
ਉਹ ਹੁਣ ਪੂਰੇ ਕਰਨੇ ਪੈਣੇ ਆ।
ਇਹਨੂੰ ਤੇ ਸੀਤਾਰਾਮ ਜੀ ਨੂੰ ਤੇ ਦੋ ਚਾਰ ਹੋਰ ਬੰਦਿਆਂ ਨੂੰ ਸਾਨੂੰ
ਉਹ ਦਿਨ ਨੂੰ ਵੇਖਦੇ ਵੇਖਦੇ ਅੱਜ ਤਕਰੀਬਨ 2.5 ਸਾਲ ਟੱਪ ਗਏ।
ਨਾਲ ਅੱਜ ਉਹ ਪੱਤਰਕਾਰ ਕਿਸੇ ਸਾਡੇ ਭਰਾ ਨੂੰ ਕਹਿੰਦੇ ਵੀ ਅਸੀਂ ਇਹਨਾਂ ਸਾਰਿਆਂ ਦੇ
ਝੂਠਾਂ ਦੇ ਪਲਿੰਦੇ ਤੋਂ ਸਿਵਾ ਆਪਣੇ ਪੱਲੇ ਕੁਛ ਨਹੀਂ ਪਿਆ।
ਐਮਐਲਏ ਸਾਹਿਬ ਦੇ ਨਾਮ ਕਿਉਂਕਿ ਮਿੱਤਰ ਪਿਆਰੇ ਹੈਗੇ ਆ, ਕਹਿੰਦਾ ਜੀ ਧੰਨਵਾਦ ਕਰ ਦਿਓ। ਕਹਿੰਦਾ ਕਾਹਦਾ?
ਹਰ ਰੋਜ਼ ਤਕਰੀਬਨ 2 ਕਰੋੜ ਰੁਪਏ ਦੇ ਇਸ਼ਤਿਹਾਰ ਲਵਾਏ ਜਾਂਦੇ ਆ।
ਕਹਿੰਦਾ ਮੈਂ ਕਾਂਗੜ ਸਾਹਿਬ ਦੇ ਵੀ ਉਲਟ ਬੋਲਦਾ ਰਿਹਾ ਮੁੱਦਿਆਂ ਤੇ, ਹੋਰ ਵੀ
2 ਕਰੋੜ ਰੁਪਏ ਦੇ ਇਸ਼ਤਿਹਾਰ,
ਪਰਚਾ ਨਹੀਂ ਕਰਾਇਆ ਸੀ।
ਕਿਸੇ ਨਗਰ ਨੂੰ ਕੋਈ ਗ੍ਰਾਂਟ ਨਹੀਂ ਆਈ,
ਬੰਦਿਆਂ ਨੂੰ ਵੀ ਘਰ ਘਰ ਜਾ ਕੇ ਵੋਟਾਂ ਮੰਗੀਆਂ, ਉਹ ਰਾਮਪੁਰੇ ਸਿਟੀ ਥਾਣੇ 'ਚ।
ਕਿਸੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਆਈ।
ਇਹੋ ਜਿਹੀ ਘਟੀਆ ਸੋਚ ਆ।
ਚੁਣਿੰਦਾ ਸਰਪੰਚਾਂ ਕੋਲ, ਪੰਚਾਇਤਾਂ ਕੋਲ ਜਿਹੜੇ ਪੈਸੇ ਪਏ ਸੀ,
ਸੂਬੇ ਦੇ ਵਿੱਚ ਅਕਾਲੀ ਦਲ ਵਾਲਿਆਂ ਨੇ ਜਿਨ੍ਹਾਂ ਨੇ ਝਾੜੂ ਵਾਲਿਆਂ ਨੂੰ ਉਦੋਂ
ਉਹਨਾਂ ਨੂੰ ਉਹ ਲੋਨ ਨਹੀਂ ਦਿੱਤੇ।
ਕੁੱਟਿਆ ਤੇ ਅੱਜ ਐਮਐਲਏ ਦੀ
ਚਲਦੀਆਂ ਸੜਕਾਂ ਦੇ ਕੰਮ ਰੋਕਤੇ,
ਅੱਜ ਉਹ ਇੱਧਰ ਆ ਕੇ ਫੇਰ ਉਹਨਾਂ ਨੂੰ ਕੁੱਟ ਰਹੇ। ਤੇ ਸੰਪਰਕ 'ਚ ਹੈ
ਕਿਉਂਕਿ ਕਾਂਗਰਸ ਸਰਕਾਰ ਦੀ ਵਾਹਵਾਹੀ ਨਾ ਹੋ ਜੇ ਲੋਕਾਂ 'ਚ। ਕੰਮ ਰੋਕ ਕੇ 6 ਮਹੀਨੇ ਬਾਅਦ ਆਪ ਰਿਬਨ ਕੱਟਣ ਪਹੁੰਚੇ।
ਸਾਹਿਬ ਨਾਲ ਆਇਆ, ਜਿੰਨੇ ਮੈਨੂੰ ਲਿਸਟ ਮੇਰੇ ਕੋਲੇ ਆ ਸਾਰੇ, ਜਾਂ ਮੈਂ ਫੋਨ ਕਰ ਲੈਂਦਾ।
ਸਿਰਫ ਤੇ ਸਿਰਫ ਝੂਠਾਂ ਦੀ ਬੁਨਿਆਦ ਹੈ।
ਪਿਛਲੇ 4-5 ਦਿਨਾਂ ਤੋਂ ਮੈਂ ਲਗਾਤਾਰ ਸਾਰੇ ਪਿੰਡਾਂ 'ਚ ਇਹਨਾਂ ਨੂੰ ਬਸਲਾਤ ਹੋ ਗਈ ਵੀ ਆਉਣ ਵਾਲੀਆਂ
ਆ ਹੁਣ ਚੋਣਾਂ ਹੋ ਰਹੀਆਂ, ਗਿੱਦੜਬਾਹੇ 'ਚ ਵੇਖ ਲਓ ਜਾ ਕੇ,
ਮੈਂ ਕਾਂਗੜ ਸਾਹਿਬ ਜੀ ਬਾਈ ਜੈਸੀ ਜੀ ਨੂੰ ਕਹਿਤਾ ਸੀ, ਮੈਂ ਹੁਣ ਨਹੀਂ ਲੜਨਾ।
ਗਿੱਦੜਬਾਹੇ 'ਚ ਤੁਸੀਂ ਕਦੇ ਨਵੇਂ ਕੰਮ ਦਾ ਨਿਉ ਪੱਥਰ ਵੇਖਿਆ ਹੋਣਾ,
ਤੇ ਕੋਈ ਪੁਲਿਸ ਪ੍ਰਸ਼ਾਸਨ ਵਾਲਾ ਜਾਂ ਕੋਈ
ਪਰ ਇਹਨਾਂ ਨੇ ਗਿੱਦੜਬਾਹੇ 'ਚ ਪੈਪਾਂ ਸਾਫ਼ ਕਰਾਉਣ ਦਾ ਨਿਉ ਪੱਥਰ ਲਾਤਾ।
ਜਿੰਨੇ ਜੋਕਰੇ ਹੋਏ ਰਾਤ
ਜਿਹੜੇ ਕੀਤੇ ਕਰਾਏ ਕੰਮ
ਪੰਜ ਮਿੰਟਾਂ 'ਚ ਉੱਥੇ ਆਏ
ਉਹਨਾਂ ਦੀ ਸਫਾਈ ਦੇ ਨਿਉ ਪੱਥਰ ਲਾਤੇ
ਬੂਥ ਆਪਣੇ ਹਲਕੇ ਰਾਮਪੁਰੇ ਦਾ
ਤੇ ਪੰਜਾਬ ਦਾ ਪੈਸਾ ਦੂਜੇ ਸੂਬਿਆਂ 'ਚ ਲਿਜਾ ਕੇ ਇਲੈਕਸ਼ਨ ਲੜ ਰਹੇ ਆ,
ਕਿਸੇ ਵੀ ਪਿੰਡ ਦੇ ਆਪਣੇ ਰਿਕਾਰਡਿੰਗ ਪਾਓ, ਮੈਸੇਜ ਪਿੰਡ ਚੋਂ ਆਪਾਂ ਜੇ ਦੋ ਦੋ ਬੰਦੇ ਆਈਏ
ਕਿਉਂਕਿ ਅੱਜ ਇਹਨਾਂ ਕੋਲੇ ਸਿਰਫ ਪੰਜਾਬ 'ਚੋਂ ਕਮਾਈ ਹੈ।
ਸਾਰੇ ਤੁਸੀਂ ਕੰਮ ਜਾਂਦੇ। ਬਹੁਤ ਤੁਸੀਂ ਅੱਜ ਗਿਣਤੀ ਚੋਂ ਆਏ ਹੋ, ਤੁਹਾਡਾ ਧੰਨਵਾਦ ਵੀ ਹੈ।
ਦਿੱਲੀ ਇਹਨਾਂ ਦੇ ਸਰਪ੍ਰਸਤ ਨੂੰ
ਲੰਮੇ ਸਮੇਂ ਤੋਂ ਸਾਰੇ 2.5 ਸਾਲਾਂ ਦੇ ਵਿੱਚ ਆਪਦੀ ਉਹ ਕਿਰਕਰੀ
ਜੇਲ੍ਹ 'ਚ ਡੱਕਿਆ ਹੋਇਆ, ਉੱਥੋਂ ਦਾ ਪੈਸਾ ਇਹਨਾਂ ਦੇ ਹੱਥ ਨਹੀਂ ਆ ਰਿਹਾ।
ਸਾਡੇ ਪਿੰਡ ਮਹਾਰਾਜ
ਸੋ ਪੰਜਾਬੀਓ, ਆਪਣੇ ਪੈਸੇ ਨਾਲ ਇਹ ਬਾਕੀ ਸੂਬਿਆਂ ਚੋਣਾਂ ਲੜ ਰਹੇ ਆ।
ਮੰਤਰੀ ਸੀ ਕਾਂਗੜ ਸਾਹਿਬ ਨੇ 13-14 ਕਰੋੜ ਰੁਪਈਆ ਪਿਆ, ਉਹ ਜਿਹੜੇ ਉਹਨਾਂ ਚੋਂ ਵੀ ਨਹੀਂ ਇਹਨਾਂ ਤੋਂ ਲੱਗ ਰਹੇ।
ਜਦੋਂ ਝਾੜੂ ਦੀ ਸਰਕਾਰ ਆਈ,
ਪੁੱਛਿਆ, ਮਿੱਤਰ ਪਿਆਰਾ ਸੀ, ਮੈਂ ਕਿਹਾ ਬਣਾ ਲਓ।
ਨੌਜਵਾਨ ਸਾਥੀ ਸਾਡੇ ਵੱਡੇ ਵੀਰ
ਮੈਂ ਕਿਹਾ ਕਿਵੇਂ? ਕਹਿੰਦਾ ਕੁਛ
ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ
ਕਹਿੰਦਾ ਪਰਸੈਂਟੇਜ ਵੱਧ ਗਈ।
ਹਾਈ ਕਮਾਂਡ ਨੇ ਵਾਗਡੋਰ ਸੌਂਪੀ,
ਹੁਣ ਕੀ
ਕਿਉਂਕਿ ਰਾਜਾ ਵੜਿੰਗ ਜੀ ਉਹ ਯੋਧਾ ਹੈ
ਰਾਤ ਮੈਨੂੰ ਫੋਨ ਆਇਆ ਇੱਥੋਂ ਜਦੋਂ ਇੱਥੋਂ
ਜਿਹਨੇ ਚੰਗੇ ਮਾੜੇ ਸਮੇਂ 'ਚ ਕਾਂਗਰਸ ਦੀ ਆਵਾਜ਼ ਨੂੰ ਬੁਲੰਦ ਕੀਤਾ,
ਪਰਲੇ ਪਾਸੇ ਬਾਠਾ ਕਚਹਿਰੀਆਂ ਦੇ ਵਿੱਚੋਂ ਚੱਕਿਆ ਗਿਆ।
ਵਰਕਰਾਂ ਦੀ ਆਵਾਜ਼ ਨੂੰ ਬੁਲੰਦ ਕੀਤਾ,
ਸਾਫ ਲੈਣ ਲਈ ਆਉਂਦੇ ਆ ਵੀ ਸਾਨੂੰ ਇੱਥੇ
ਕਦੇ ਮੌਕਾ ਪ੍ਰਸਤੀ ਬਾਰੇ ਨਹੀਂ ਸੋਚਿਆ,
ਤੇ
ਕਾਂਗਰਸ ਦੇ ਹਿੱਤਾਂ ਬਾਰੇ ਹਮੇਸ਼ਾ ਸੋਚਿਆ।
ਕਰਕੇ ਜਦੋਂ ਬਾਹਰੋਂ ਆਏ ਤੇ ਕਹਿੰਦੇ ਉਸ ਤੋਂ ਬਾਅਦ
ਉਹ ਇੱਕ ਆਮ ਘਰੋਂ ਉਹਨਾਂ ਨੇ ਉੱਠ ਕੇ ਆਪਦਾ ਸਫ਼ਰ ਸ਼ੁਰੂ ਕੀਤਾ
ਕਚਹਿਰੀਆਂ ਵਰਗੀ
ਬਿਨਾਂ ਕਿਸੇ ਰਾਜਨੀਤਿਕ ਪਿਛੋਕੜ ਤੋਂ।
ਦਫ਼ਤਰ ਆ, ਉਹ ਨਹੀਂ ਸੇਫ ਤੇ ਹੋਰ
ਪਹਿਲਾਂ ਬਲਾਕ ਪ੍ਰਧਾਨ ਬਣੇ ਯੂਥ ਕਾਂਗਰਸ ਦੇ,
ਨਾਲ ਮੋਗਾ
ਫਿਰ ਹਲਕੇ ਦਾ ਅਹੁਦਾ ਮਿਲਿਆ,
ਨਹੀਂ ਆਉਂਦਾ। ਸਾਡੇ ਪਿੰਡ ਦਾ ਇੱਕ ਕਰਾਚੀ ਵਾਲਾ ਵਰਕਰ ਹੈ, ਜਿਹੜੀ ਘਰਾਟ ਲੱਗੇ ਹੋਏ ਆ ਪ੍ਰਧਾਨਾਂ ਦੇ ਉੱਤੇ
ਫਿਰ ਜ਼ਿਲ੍ਹੇ ਦਾ, ਫਿਰ ਸੂਬੇ ਦਾ, ਉਸ ਤੋਂ ਬਾਅਦ ਉਹਨਾਂ ਨੂੰ ਆਲ ਇੰਡੀਆ ਦਾ ਪ੍ਰਧਾਨ ਬਣਾਇਆ ਗਿਆ,
ਜਾਂਦਾ ਸੀ, ਉਹਦੀ ਜੇਬ 'ਚ ਵਿਚਾਰੇ ਦੇ 50-60 ਰੁਪਏ।
ਫਿਰ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਬਣਾਇਆ।
ਨਾਲੇ ਉਹਨੂੰ ਕਹਿੰਦਾ ਤੂੰ ਕਿੱਧਰ ਜਾਂਦਾ? ਕਹਿੰਦਾ ਆਟਾ ਲੈਣ। ਕਹਿੰਦਾ ਯਾਰ ਪੈਸੇ,
ਉਹਨਾਂ ਦੇ ਆਉਣ ਨਾਲ ਵਰਕਰਾਂ 'ਚ ਇੱਕ ਉਤਸ਼ਾਹ ਪੈਦਾ ਹੋਇਆ
ਉਹਦਾ ਸਾਈਕਲ ਵਿਚਾਰਾ। ਸੋ ਇਹੋ ਜਿਹੇ ਹਾਲਾਤ ਹੋਏ
ਤੇ ਵਰਕਰ ਇਕੱਠੇ ਹੋਣ ਲੱਗੇ ਵੀ ਹੁਣ ਸਾਡੀ ਆਵਾਜ਼ ਸੁਣੀ ਜਾਊਗੀ।
ਆ ਕਾਂਗੜ ਸਾਹਿਬ, ਉਹ ਸੜਕ ਜਿੱਦਣ ਦੀ ਬਣ ਗਈ
ਉਹਨਾਂ ਨੇ ਹਰੇਕ ਵਰਕਰ ਤੱਕ ਪਹੁੰਚ ਕੀਤੀ,
ਲੁਧਿਆਣੇ ਨੂੰ ਹੁਣ ਨਹਿਰ ਤੋਂ ਗਾਹਾਂ ਜਾਣ ਦੀ ਲੋੜ ਨਹੀਂ, ਪਰ ਉਹ ਰਾਹ ਬਣ ਗਿਆ ਭਰਾਵੋ।
ਹਰੇਕ ਹਲਕੇ 'ਚ ਗੇੜਾ ਕੱਢਿਆ,
ਮਹਾਰਾਜ ਵਾਲੇ ਵਿੱਚ ਇੱਧਰ ਜਿਹੜੇ ਹਰਨਾਮ ਵਾਲੇ ਆ, ਵੇਚਣ ਵਾਲੇ ਆ, ਉਹ ਉੱਥੇ ਆ ਜਾਂਦੇ
ਵਰਕਰਾਂ ਦੀ ਸਾਰ ਲਈ ਤੇ ਫਿਰ ਆਮ ਘਰਾਂ ਦੇ ਮੁੰਡਿਆਂ ਨੂੰ, ਪੁਰਾਣੇ ਕਾਂਗਰਸੀਆਂ ਨੂੰ
ਝੁੱਗੀਆਂ ਤੇ ਮੋਟਰਸਾਈਕਲ ਸਾਰੇ ਉੱਥੇ। ਇੰਨੇ ਹਾਲਾਤ ਮਾੜੇ,
ਬਲਾਕ ਪ੍ਰਧਾਨਾਂ ਦੇ ਅਹੁਦੇ ਨਵਾਜੇ।
ਲੀਡਰ ਪਤਾ ਕਿਵੇਂ ਆ।
ਬੜਿਆਲ ਸਾਹਿਬ ਤੇ ਇੱਕ ਇਹ ਸਾਡੇ ਕਾਂਗਰਸ ਦੇ,
ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਭ ਦਾ
ਬੇਨਤੀ ਕਰੋ ਲਾਲੇ ਨੂੰ ਭਗਵੰਤ ਮਾਨ ਦੇ ਕੰਨਾਂ ਚੋਂ ਕੀੜੀਆਂ ਕੱਢ ਦੇ।
ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਜੋ ਆਪਾਂ ਨਸ਼ਿਆਂ ਦੇ ਖਿਲਾਫ ਇਹ ਧਰਨਾ ਲਾਇਆ, ਜੇ ਸਰਕਾਰ ਨੇ ਕੁਛ ਇਹਦੇ ਤੇ ਨਾ ਕਾਰਵਾਈ ਕੀਤੀ ਤਾਂ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਹੋਰ ਵੱਡੇ ਧਰਨੇ ਲਾਵਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਲੋਕਾਂ ਦੀ ਆਵਾਜ਼ ਸੁਣਨ ਤੇ ਤੇ ਲੋਕ ਪੱਖੀ ਫੈਸਲੇ ਲੈਣ ਤੇ। ਹੁਣ ਮੈਂ ਨਾਰੇ ਲਾਉਂਗਾ, ਤੁਹਾਡੇ ਨਾਰਿਆਂ 'ਚੋਂ ਜਜ਼ਬਾ ਹੋਣਾ ਚਾਹੀਦਾ, ਜੋਸ਼ ਹੋਣਾ ਚਾਹੀਦਾ ਜਿਹਦੀ ਗੂੰਜ ਸਰਕਾਰ ਨੂੰ ਸੁਣੇ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਮੱਲਿਕਾਰਜੁਨ ਖੜਗੇ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਹੈ, ਅਪੀਲ ਹੈ,
ਭਗਵੰਤ ਸਰਕਾਰ ਮੁਰਦਾਬਾਦ।
ਜੇ ਕਿਸੇ ਵਰਕਰ ਤੇ ਸਾਡੇ ਤੇ ਧੱਕਾ ਹੋਇਆ, ਤੁਹਾਡੇ ਕਿਸੇ ਤੇ ਵੀ ਕੋਈ ਧੱਕਾ ਹੁੰਦਾ ਹੋਇਆ, ਕੋਈ ਹੰਕਾਰੀ ਲੀਡਰ ਤੁਹਾਡੀ ਆਵਾਜ਼ ਦਬਾਉਂਦਾ ਹੋਇਆ, ਤਾਂ ਤੁਸੀਂ ਫੋਨ ਮਾਰਿਓ, ਤੁਹਾਡੀ ਲੜਾਈ ਮੂਹਰੇ ਹੋ ਕੇ ਲੜਾਂਗੇ, ਤੁਹਾਨੂੰ ਨਹੀਂ ਮੂਹਰੇ ਕਰਦੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦਲ ਬਦਲੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲ ਬਦਲੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਸ਼ਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। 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 ਸਾਰਿਆਂ ਨੂੰ ਬੇਨਤੀ ਹੈ, ਬਹਿ ਜਾਓ, ਪ੍ਰਸ਼ਾਦਾ ਪਾਣੀ ਤਿਆਰ ਆ, ਪਕੌੜੇ ਵੀ ਤਿਆਰ ਆ। ਪਰਮਾਤਮਾ ਦੀ ਕਿਰਪਾ।
ਨਹੀਂ ਪੈਣੇ ਹੈ।
ਪ੍ਰਸ਼ਾਦਾ ਪਾਣੀ ਛਕ ਕੇ ਜਾਣਾ, ਪਕੌੜੇ ਪਕਾੜੇ ਵੀ। ਮੈਂ ਪੁੱਛਦਾ। ਇੱਥੇ ਬਹਿ ਜਾਓ ਸਾਰੇ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ।